ਬਾਹਰ ਮੈਂ ਡਿੱਗ ਗਿਆ ਛੋਟਾ ਹੁੰਦਾ ਸੂਏ 'ਚ। ਚਾਹ ਲਿਆਉਂਦਾ ਲਿਆਉਂਦਾ ਮੈਂ ਸਾਈਕਲ ਤੇ ਆਉਂਦਾ ਸੀਗਾ, ਇੱਧਰੋਂ ਪਤਾ ਨਹੀਂ ਕੀ ਆ ਗਿਆ, ਮੈਂ ਸਿੱਧੀ ਸੂਏ 'ਚ ਸਾਈਕਲ ਸੋਧੀ ਵਿੱਚ ਹੀ ਚਾਹ, ਵਿੱਚ ਹੀ ਮੈਂ ਸੂਏ 'ਚ, ਫਿਰ ਵਿੱਚ ਹੀ ਸਾਈਕਲ ਸੂਏ 'ਚ।
ਮੈਂ ਜਸ ਜਸ਼ਨ ਨਾਲ ਨਹੀਂ ਆਇਆ ਸੀ ਜਦੋਂ।
ਸੁੱਚ ਲਾਤੀ ਸੀ ਆਪਣੇ ਆਟੋਮੈਟਿਕ ਦੀ ਤੇ ਬਸ ਆਹ ਢੱਕਣ ਖੋਲ ਜਾਣੇ ਹੈਗੇ। ਪੈਪ ਦੱਬ ਤੇ ਇੱਧਰ ਦੱਬਤਾ ਪੈਪ, ਉਹ ਦੱਬਤਾ, ਦੋਨੇ ਬਸ ਢੱਕਣ ਖੋਲ ਜਾਣੇ ਹੈਗੇ। ਜਦੋਂ ਵੀ ਲਾਈਟ ਆਈ ਪਾਣੀ ਪੈ ਜਾਊਗਾ। ਚਲੋ ਆਪਾਂ ਬੂਟਿਆਂ ਨੂੰ ਪਾਣੀ ਦੇ ਦਈਏ। ਬੂਟਿਆਂ ਨੂੰ ਇੱਕ ਆਹ ਖੱਡਾਂ ਜਿਹੀਆਂ ਬੜੀਆਂ ਵੱਡੀਆਂ ਹੋਈਆਂ ਪਈਆਂ ਨੇ, ਬੰਦ ਕਰਨ ਵਾਲੀਆਂ ਨੇ।
ਪਾਪਾ।
ਆਹ ਵਧੀਆ ਚੱਲ ਪੈਣਾ ਰਾਮਪ੍ਰੀਤ।
ਪਾਪਾ।
ਹੂੰ।
ਹੁਣ ਇਹ ਚ ਇਹਨਾਂ ਚ ਰੋਜ਼ ਪਾਣੀ ਪਾ ਕੇ ਜਾਂਦਾ ਮੈਂ, ਤਾਂ ਹੀ ਵਧੀਆ ਚੱਲਣ ਲੱਗ ਗਏ।
ਪਾਪਾ।
ਉਹ ਥੱਲੇ ਕੀ ਫਿਰਦਾ ਓਏ ਚੂਹਾ ਜਿਹਾ? ਸੱਚੀ ਹੋ? ਉਹਦੇ ਆ ਗਿਆ, ਚੱਲ ਗਿਆ ਤੇ ਤੇ। ਅਨਬਾਕਸਿੰਗ ਸਟਾਰਟ ਆ ਸਾਡੀ। ਪਤਾ ਨਹੀਂ ਕੀ ਮੰਗਾਇਆ ਰਾਮਪ੍ਰੀਤ ਨੇ, ਫੋਨ ਫਾਨ ਵਾਲਾ ਕਹਿੰਦਾ ਸੀ, ਕਹਿੰਦਾ ਫੋਨ ਵਾਲਾ ਕੋਈ ਚੀਜ਼ ਮੰਗਾਈ ਹੈ ਆਈਫੋਨ ਤੇ ਲਾਉਣ ਨੂੰ। ਓਏ ਹਾਂ, ਇਹ ਸਿਸਟਮ ਘੈਂਟ ਆ, ਸਾਇਆ ਸਿਸਟਮ ਇਹ ਆ, ਸੁੱਚਾਂ ਤੋਂ ਜਾਂਦਾ ਇੱਧਰ ਉੱਧਰ। ਹਾਂਜੀ, ਸਵੇਰ ਸਵੇਰ ਅਸੀਂ ਜਾ ਰਹੇ ਹਾਂ ਖੇਤ ਨੂੰ ਤੇ ਨਾਲ ਗੁਰਫਤਿਹ ਤੇ ਰਾਮਪ੍ਰੀਤ ਵੀ ਆ ਗਏ। ਅੱਜ ਮੌਸਮ ਬਹੁਤ ਘੈਂਟ ਸੀਗਾ ਤੇ ਮੈਂ ਕਿਹਾ ਚਲੋ ਤੁਹਾਨੂੰ ਵੀ ਗੇੜਾ ਦਵਾ ਲਿਆਉਣਾ। ਇਹ ਕਹਿੰਦੇ ਅਸੀਂ ਦੇਖਣਾ ਹੈਗਾ ਵਿਊ ਘੈਂਟ ਹੈ। ਫਤਿਹ ਕਹਿੰਦਾ ਵਿਊ ਘੈਂਟ ਹੈਗਾ, ਕਹਿੰਦੇ ਅਸੀਂ ਦੇਖਣਾ ਹੈਗਾ, ਜੀਰੀ ਦੇਖ ਕੇ ਆਉਣੀ ਆ ਕਹਿੰਦੇ। ਖੇਤ ਗੁਰਫਤਿਹ ਤੂੰ ਵੀ ਉਧਰ ਹੈਲੋ ਹਾਈ ਕਰ ਦੇ ਕੈਮਰੇ ਕਨੀ।
ਹੈਲੋ ਹਾਈ।
ਆਜੋ ਆਜੋ ਆਜੋ।
ਅੱਗੇ ਬਲੌਗ ਨਾਲ ਬਣੇ ਰਹੋ। ਆਉਣ ਸਾਰ ਤੁਹਾਨੂੰ ਤੇ ਵੀ ਲੱਗ ਗਈ, ਕਹਿੰਦੇ ਪਾਣੀ ਪੀਣਾ ਹੁਣ ਸਾਰੀ।
ਹੀਲਾ।
ਠੰਡਾ ਵਾਲਾ ਹੋਣਾ। ਲੈ ਮੈਨੂੰ ਦੇ ਥੋੜਾ,
ਮੈਨੂੰ।
ਇਹਨੂੰ ਪਿਆ ਦੇ ਇੱਕ ਘੁੱਟ, ਠੰਡਾ ਵਾਲਾ ਹੋਊਗਾ।
ਆਲੇ।
ਗਲ ਨਾ ਖਰਾਬ ਕਰ ਲਿਓ।
ਮੇਰਾ ਤਾਂ ਪਹਿਲੇ ਹੀ ਖਰਾਬ।
ਮੈਂ ਪਹਿਲੀ ਫੋਰ ਮੇਰਾ ਵੀ ਖਰਾਬ ਹੋਇਆ ਪਿਆ, ਮੂੰਹ ਕਿੱਡਾ ਟੜਦਾ।
ਕੱਲ ਗਰਮੀ ਚ ਖੇਡਦੇ ਕੱਲ। ਇਹਨਾਂ ਨੇ ਤਾਂ ਪਾਣੀ ਪੀ ਲਿਆ ਹੈ।
ਹਾਂ, ਇੱਧਰ ਦਿਖਾ ਦੇ, ਦਿਖਾ ਦੇ ਉੱਧਰ।
ਇਧਰ ਵੀ।
ਬਸ ਅੱਜ ਥੋੜਾ ਜਿਹਾ ਪਾਣੀ ਆਪਾਂ ਲਾਇਆ ਨਹੀਂ ਹੈਗਾ। ਹੁਣ ਅੱਜ ਜਾਂ ਰਾਤ ਨੂੰ ਲਾਈਟ ਆਊ ਜਾਂ ਸਵੇਰੇ ਕੱਲ ਨੂੰ ਚਾਰ ਸਾਢੇ ਚਾਰ ਵਜੇ ਆਊਗੀ, ਇਹਨਾਂ 'ਚ ਫਿਰ ਛੱਡ ਦਾਂਗੇ ਪਾਣੀ, ਉਹ ਦੁਬਾਰਾ ਇਹ ਲਾ ਦਾਂਗੇ।
ਰਾਤ ਨੂੰ ਹੋਇਆ ਕੀ, ਸਾਨੂੰ ਆਏ ਸੀ ਮੀਂਹ ਪਊਗਾ, ਮੀਂਹ ਪਿਆ ਨਹੀਂ, ਇਸ ਕਰਕੇ ਪਾਣੀ ਨਹੀਂ ਛੱਡਿਆ ਸੀ। ਨਾਲੇ ਸਾਰੀ ਰਾਤ ਲਾਈਟ ਆਈ।
ਸੁੱਚ ਲਾਤੀ ਸੀ ਆਪਣੇ ਆਟੋਮੈਟਿਕ ਦੀ ਤੇ ਬਸ ਆਹ ਢੱਕਣ ਖੋਲ ਜਾਣੇ ਹੈਗੇ। ਪੈਪ ਦੱਬ ਤੇ ਇੱਧਰ ਦੱਬਤਾ ਪੈਪ, ਉਹ ਦੱਬਤਾ, ਦੋਨੇ ਬਸ ਢੱਕਣ ਖੋਲ ਜਾਣੇ ਹੈਗੇ। ਜਦੋਂ ਵੀ ਲਾਈਟ ਆਈ ਪਾਣੀ ਪੈ ਜਾਊਗਾ। ਦੋਨੇ ਖੋਲ ਜਾਣੇ।
ਆ ਗਏ ਫਤਿਹ, ਇੱਥੇ ਹੀ ਆ ਗਏ ਅਸੀਂ, ਗਾਹਾਂ ਨਹੀਂ ਜਾਂਦੇ, ਗਾਹਾਂ ਨਹੀਂ ਜਾਂਦੇ ਪੁੱਤ, ਉਰੀਆਂ ਹੈਗੇ। ਚਲੋ ਆਪਾਂ ਬੂਟਿਆਂ ਨੂੰ ਪਾਣੀ ਦੇ ਦਈਏ, ਬੂਟਿਆਂ ਨੂੰ। ਇੱਕ ਆਹ ਖੱਡਾਂ ਜੀਆਂ ਬੜੀਆਂ ਵੱਡੀਆਂ ਹੋਈਆਂ ਪਈਆਂ ਨੇ, ਬੰਦ ਕਰਨ ਵਾਲੀਆਂ ਨੇ।
ਪਾਪਾ
ਆਹ ਵਧੀਆ ਚੱਲ ਪੈਣਾ ਰਾਮਪ੍ਰੀਤ।
ਪਾਪਾ ਆਦਾ
ਹੂੰ
ਹੁਣ ਇਹ ਚ ਇਹਨਾਂ ਚ ਰੋਜ਼ ਪਾਣੀ ਪਾ ਕੇ ਜਾਂਦਾ ਮੈਂ, ਤਾਂ ਹੀ ਵਧੀਆ ਚੱਲਣ ਲੱਗ ਗਏ।
ਦੇਖ ਲੈ ਪਾਪਾ।
ਉਹ ਅਮਰੂਦ ਚ ਵੀ ਪਾ ਦਈਏ।
ਪਾਪਾ।
ਹਾਂ ਪੁੱਤ,
ਮੈਂ ਇਧਰੋਂ ਲੰਘਿਆ ਆ।
ਲੰਘ ਗਿਆ। ਇਹਦੀ ਕੱਲੀ ਡੰਡੀ ਜੀ ਰਹਿ ਗਈ।
ਵਾਧੂ ਇੰਨਾ ਕੁ ਤਾਂ ਨਹੀਂ ਬਾਅਦ।
ਇੱਕ ਉੱਥੇ ਲੱਗਿਆ ਆਇਆ ਮੂਹਰੇ।
ਪਾਪਾ, ਇਹ ਤਾਂ ਇੱਕ ਸਾਲ ਦਾ ਹੀ ਹੈ ਹਜੇ। ਪਾਪਾ, ਹੋਰ ਪਾਣੀ ਪਾ ਦੋ, ਇਹ ਨਹੀਂ ਤਾਂ ਇਹ ਇੱਕ ਸਾਲ ਦੀ ਫਿਰਦਾ ਅਜੇ ਤੱਕ।
ਪਹਿਲਾਂ ਇਹ ਚ ਪਾ ਲੈਣਾ ਥੋੜਾ ਜਿਹਾ, ਇਹਦਾ ਕੱਲੀ ਡੰਡੀ ਜੀ
ਇਹ ਨਹੀਂ ਠੀਕ ਹੈ, ਮੈਂ ਲੱਗਾ ਉਹ ਨਹੀਂ ਠੀਕ, ਮੈਂ ਲੱਗਿਆ ਉਹ ਨਹੀਂ ਠੀਕ ਨੇ।
ਹੈ ਨਾ। ਇੱਕ ਆ ਮੂਹਰੇ ਲਾਇਆ ਸੀ, ਇਹ ਉੱਡੇ ਉੱਡੇ ਕੀ ਨੇ ਤਾਂ
ਪਾਪਾ, ਇਹ ਤਾਂ ਅਮਰੂਦ ਵਾਲਾ ਹੈ ਨਾ?
ਅਮਰੂਦ ਨੇ ਦੋ ਤਾਂ,
ਹਾਂ।
ਇੱਕ ਉਹ ਔਲੇ ਵਾਲਾ।
ਪਾਪਾ, ਜੇ ਭੁੱਖ ਲੱਗੀ ਨਾ ਲੈ ਜਾਂਦੇ ਹੋਏ।
ਚਲੋ ਕਰਦੀ ਬੰਦ ਦੁਬਾਰਾ। ਚਲੋ ਪੁੱਤ ਚਲੋ,
Let's go.
Let's go let's go, ਚਲੋ ਚਲੋ।
ਯਾ
ਤੇ ਆਪਣਾ ਹੋਰ ਕੋਈ ਕੰਮ ਭੈੜਿਆ
ਮੈਂ ਇੱਧਰ ਪਹਿਲਾਂ ਮੈਂ ਇੱਧਰ
ਹੈ?
ਮੈਂ ਇੱਧਰ
ਤੁਰ ਪਿਆ ਤੂੰ ਕਿ ਚੱਕਾਂ ਗੋਦੀ?
ਤਾਂ ਨਹੀਂ ਨਿਕਲਦੀ।
ਖੜ ਜਾ ਫਿਰ, ਮੈਂ ਹੱਥ ਤੋਂ ਧੋਣਾ ਮਾੜੇ।
ਆ ਨਹੀਂ ਨਿਕਲਦੀ,
ਆ ਫੋਨ ਅੰਦਰ ਰੱਖਿਆ ਹੈ ਹਨਾ, ਉਹ ਮਾੜਾ ਪੈਰਾਂ ਤੇ ਪਾਣੀ ਪਾ ਲਾਂਦਾ।
ਲਫਾਫਾ ਆ।
ਆਹ ਪਾਣੀ ਜਿਹਾ ਥੋੜਾ ਜਿਹਾ ਉਹਦੇ ਲਗਾ, ਇਹਦੇ ਵਿੱਚ ਉਹਦੇ ਧੋਤੇ ਸੀਗੇ ਲੀਟਰ ਜੇ, ਤਾਂ ਹੀ ਐਂ ਜਿਹਾ ਪਿਆਗਾ।
ਐ ਨਹੀਂ ਨਿਕਲਦਾ ਮੈਂ ਤਾਂ ਪਾਗਲ ਕੋ ਗੱਲ।
ਬੋਰੀ ਚੱਕ ਲਈ ਬੋਰੀ, ਨਹੀਂ ਦੇਖਦਾ।
ਮਾਮਾ ਖੇਤ ਚੋਂ ਦੀ ਆਇਆ,
ਗਲ ਨੂੰ ਹੱਥ ਪਾ ਕੇ ਰੱਖ, ਸਮਾਰ ਕੇ
ਖੇਤ ਚੋਂ ਦੀ ਆ ਜਾ ਤਾਂ ਡਿੱਗ ਜਾਏਗਾ।
ਸਮਾਰ ਕੇ ਪਾ ਕੇ ਰੱਖ ਗਾਣਾ ਤਾਂ ਨਹੀਂ ਛੱਡਦਾ, ਨਹੀਂ ਡੇਗਦਾ।
ਇੱਕ ਆ ਉੱਤੇ ਆ,
ਗਲ ਨੂੰ ਹੱਥ ਪਾ ਕੇ ਰੱਖ,
ਉਹ ਹੈ ਹੀ ਆ ਇਹਦਾ ਪਿੱਛੇ ਜਿਹੜਾ ਹੈਗਾ ਆਪਣੇ।
ਗਲ ਨੂੰ ਹੱਥ ਪਾ ਕੇ ਰੱਖ। ਬੋਰੀ ਚੱਕ ਲਈ ਬੋਰੀ, ਰੇ ਵਾਲੀ ਬੋਰੀ ਚੱਕ ਲਈ।
ਬੋਲੀ ਆਪ ਵੀ ਚੁਰ ਲਿਆ ਕਰੋ।
ਚਲੋ।
ਚਲੋ
ਫਤਿਹ ਕਹਿੰਦਾ ਮੈਂ ਰੋਜ਼ ਆਇਆ ਕਰੂੰ ਖੇਤ ਤੇਰੇ ਨਾਲ।
ਫਿਰ ਰੋਜ਼ ਗੋਦੀ ਚੱਕਣਾ।
ਮੈਂ ਫਿਰ ਤਾਂ ਮੈਨੂੰ ਚੱਕ ਕੇ ਲੈ ਕੇ ਜਾਣਾ ਪਿਆ ਕਰੇਗਾ। ਚੱਲ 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 ਚੱਲ, ਕੁਛ ਨਹੀਂ ਹੁੰਦਾ, ਤੁਰ ਤੁਰ, ਮੈਂ ਪਿੱਛੇ ਹੈਗਾ, ਡਿੱਗਣ ਨਹੀਂ ਦਿੰਦਾ, ਐਂ ਥੋੜੀ ਡਿੱਗੂਗਾ। ਚਲੋ ਚਲੋ ਚਲੋ। ਓਏ ਚੱਪਲ
ਚੁੱਪ ਲਾ ਜਾ।
ਮੇਰੀ ਡਿੱਗੀ ਸੀ ਕਿਹੜਾ ਛੋਟੇ ਹੁੰਦੇ ਚੱਪਲ ਇੱਥੇ।
ਸੂਏ ਚ ਮੇਰੀ ਬਾਂਹ ਉੱਡ, ਮੈਂ ਡਿੱਗ ਗਿਆ ਛੋਟਾ ਹੁੰਦਾ ਸੂਏ ਚ।
ਹਾਂ,
ਚਾਹ ਲਿਆਉਂਦਾ ਲਿਆਉਂਦਾ ਮੈਂ ਸਾਈਕਲ ਤੇ ਆਉਂਦਾ ਸੀਗਾ, ਇੱਧਰੋਂ ਪਤਾ ਨਹੀਂ ਕੀ ਆ ਗਿਆ, ਮੈਂ ਸਿੱਧੀ ਸੂਏ ਚ ਸਾਈਕਲ ਤੋਂ ਉਹਦੀ ਵਿੱਚ ਹੀ ਚਾਹ, ਵਿੱਚ ਹੀ ਮੈਂ ਸੂਏ ਚ, ਫਿਰ ਵਿੱਚ ਹੀ ਸਾਈਕਲ ਸੂਏ ਚ।
ਮੈਂ ਜਸ ਜਸ਼ਨ ਨਾਲ ਨਹੀਂ ਆਇਆ ਸੀ ਜਦੋਂ।
ਫਿਰ ਕੋਈ ਬੰਦਾ ਆਉਂਦਾ ਸੀ, ਉਹਨੇ ਕੱਢਿਆ ਵਿੱਚੋਂ। ਤੇ ਬਸ ਉਦੋਂ ਮੈਂ ਮੈਨੂੰ ਲੱਗਦਾ ਦਸ ਕੁ ਸਾਲ ਦਾ ਸੀ, ਨੌ ਦਸ ਕੁ ਸਾਲ ਦਾ।
ਦਸ
ਚੱਲੀਏ।
ਫੜੀ
ਫੜ
ਤੂੰ ਕਿੱਧਰ ਜਾਣਾ ਹੁਣ?
ਨਹਾਉਣਾ ਮਾਨਾ ਛਾਲ
ਚੱਲ ਚੱਲੀਏ ਹੁਣ। ਨਹਾਉਣਾ ਨਹਾਣਾ, ਇਹ ਤਾਂ ਵਧੀਆ ਪਾਣੀ
ਨਾ, ਤੇਰੀ ਮੰਮੀ ਨੇ ਦੱਸ।
ਨਹਾਊਗਾ ਇਹਦਾ। ਇਹ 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 ਚੱਲ ਚੱਲ
ਮਾਰਾ
ਮਾਰੇ ਹਾਲ ਨਾਲੇ
ਮੰਮੀ ਬਾੜੂ
ਨਾਲ ਹੈ। ਅੱਜ ਤਾਂ ਹਵਾ ਬਹੁਤ ਠੰਡੀ ਚੱਲਦੀ ਹੈ, ਨਾਲੇ ਉਹ ਨਹਾਉਣ ਦਾ ਨਜ਼ਾਰਾ।
ਆ ਮਾਰ ਮਾਰਾ ਮਾਰ।
ਉਹ ਥੱਲੇ ਕੀ ਫਿਰਦਾ ਓਏ ਚੂਹਾ ਜਿਹਾ? ਸੱਚੀ ਹੋ ਉਹਦੇ ਆ ਗਿਆ। ਚੱਲ ਗਿਆ ਤੇ ਤੇ
ਕੀ ਕਰਦਾ ਸੀ?
ਚੱਲ let's go, ਆ ਜਾਓ,
ਸੱਚੀ ਵਾਲਾ ਗੱਲ ਮਾਰ ਦਿੰਦੀ ਹੈ ਸਾਨੂੰ।
Let's go, ਚਲੋ ਚੱਲੀਏ।
ਚਲੋ ਵਾਇਓ
ਨਹੀਂ ਜਾਣਾ, ਸਿਸਟਮ ਫਾੜ ਦੂੰਗੇ।
ਚਲੋ ਮੋਟਰਸਾਈਕਲ ਚਲਾਏਗਾ?
ਆਉਂਦਾ ਨਹੀਂ, ਖਾ ਦੇ
ਸਿਖਾ ਨਾ,
ਲਾ ਲਾ ਇੱਕ ਵਾਰੀ ਟਰਾਈ ਕਰਕੇ
ਗਰੰਟੀ।
ਸਕੂਟਰ ਤਾਂ ਚਲਾ ਲੈਣਾ।
ਸਕੂਟਰੀ ਚਲਾ ਲੈਂਦਾ, ਪੈਟਰੋਲ ਵਾਲੀ ਚਲਾ ਲੈਂਦਾ।
ਜਿੱਦਾਂ ਰਾਮਪ੍ਰੀਤ ਨੇ ਪਹਿਲੇ ਦਿਨ ਕਹਿੰਦੇ ਸਕੂਟਰ ਲਿਆਂਦੇ, ਪਹਿਲੇ ਦਿਨ ਹੀ ਛੱਡਦਾ ਨਹੀਂ ਸੀ,
ਨਾ ਨਾ, ਸਿੱਟੀ ਦਿੱਤੀ ਸੀ ਇਹਦੀ, ਕੋਈ ਗੱਲ ਨਹੀਂ।
ਸਿੱਟਤੀ ਸੀ, ਪਹਿਲੇ ਦਿਨ ਹੀ ਛੱਡਤੀ ਸੀ।
ਪਹਿਲੇ ਦਿਨ ਹੀ ਸਿੱਟੀ ਸੀ।
ਹੋਰ
ਉਹ ਤਾਂ ਉਹ ਚਾਰਜ ਵਾਲੀ ਵੀ ਗੇਅਰ ਵਾਲੀ ਚ ਆਉਂਦੀ ਹੈ ਨਾ, ਤੀਜੇ ਗੇਅਰ ਚ ਭੱਗ ਭਜਾਈ ਗਿਆ।
ਹਾਂ
ਤੂੰ ਚਲਾਣਾ ਮੱਛੀ।
ਚੱਲ ਮੈਂ ਕਰ ਆ। ਅੱਜ ਫਿਰ ਦੋ ਪਾਰਸਲ ਆਏ ਨੇ, ਮੰਗਾਏ ਸੀਗੇ ਮੀਸੋ ਤੋਂ ਸਮਾਨ, ਮੀਸੋ ਤੋਂ ਸਮਾਨ ਮੰਗਾਇਆ ਸੀ।
ਆ ਕਿਹਦਾ ਪਾਰਸਲ ਹੈ? ਥੱਲੇ ਕਿਹਦਾ ਪਾਰਸਲ ਹੈ?
ਇਹ ਪੁੱਤ ਇੱਕ ਭੂਆ ਦਾ, ਇੱਕ ਇਹਦਾ ਹੈਗਾ ਰਾਮਪ੍ਰੀਤ ਦਾ।
It's mine. It's mine.
Phone ਵਾਲੀ ਚੀਜ਼ ਆ ਕੋਈ, ਅਨਬਾਕਸਿੰਗ ਕਰਦੇ ਆਪਾਂ। ਚਲੋ ਚਲੋ guys, ਦੇਖਿਓ ਅਨਬਾਕਸਿੰਗ ਕਰਾਂਗੇ ਅਸੀਂ।
Unboxing, unboxing ਨਹੀਂ ਕਰਾਂਗੇ।
ਲਓ ਬਈ,
ਦੋ ਹਜ਼ਾਰ ਅਠਾਈ ਤੱਕ ਚੱਲੀ ਲੈਫਟ ਪਾਇਆ ਤੇ ਸੀ।
ਅਨਬਾਕਸਿੰਗ ਸਟਾਰਟ ਆ ਸਾਡੀ। ਪਤਾ ਨਹੀਂ ਕੀ ਮੰਗਾਇਆ ਰਾਮਪ੍ਰੀਤ ਨੇ, ਫੋਨ ਫਾਨ ਵਾਲਾ ਕਹਿੰਦਾ ਸੀ, ਕਹਿੰਦਾ ਫੋਨ ਵਾਲਾ ਕੋਈ ਚੀਜ਼ ਮੰਗਾਈ ਹੈ ਆਈਫੋਨ ਤੇ ਲਾਉਣ ਨੂੰ।
ਇੱਕ ਤਾਂ ਗੇਮ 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 ਖੇਡਣ ਨੂੰ ਮੰਗਾਇਆ।
ਅੱਸਾ ਆ ਤਾਂ ਹੋਣੇ ਨਾ, ਇਹ ਤਾਂ ਜਦੋਂ ਮੈਂ ਦੁਕਾਨ ਤੇ ਲੱਗਾ ਹੁੰਦਾ ਸੀ, ਅਸੀਂ ਵੀ ਦਿੰਦੇ ਰਹੇ ਵੀਹ ਵੀਹ ਰੁਪਈਆਂ ਦੇ।
ਤੇ ਮੇਰੇ ਪੁੱਤ ਨੂੰ ਮੰਗਾ ਕੇ ਦਿੱਤਾ
ਇਹ ਕੀ ਚੀਜ਼ ਹੈ? ਇਹੀ ਹੈ ਸਿਸਟਮ।
ਹਾਂ, ਇਹ
ਇੰਨਾ ਕੁ ਲਫਾਫਾ ਬੜਾ ਵੱਡਾ ਹੈ। ਤੱਕ ਖੋਲੀ, ਖੋਲੀ ਖੋਲੀ,
ਇਹ ਫੋਨ ਫੋਨ ਦੇ ਇੱਥੇ ਇੱਥੇ ਲੱਗ ਜਾ ਕਰੂ ਇਹ।
ਜਿੰਨਾ ਰੁੱਸ ਗਿਆ, ਕਹਿੰਦਾ ਮੈਨੂੰ ਵੀ ਮੰਗਵਾਉਣਾ ਸੀ ਕੁਛ। ਲੈ ਲਾ।
ਦੋਨਾਂ ਦੀ ਹੈ ਤੁਹਾਡਾ।
ਆ ਤੇਰਾ ਹੀ ਹੈ ਫਤਿਹ, ਗੇਮ ਖੇਡਣ ਨੂੰ ਮੰਗਾਇਆ।
ਤੇਰੇ ਤੈਨੂੰ ਛੱਡ ਕੇ ਜਾਊ ਰੇ, ਤੈਨੂੰ ਦੇ ਕੇ ਜਾਊਗਾ।
ਤੈਨੂੰ ਮੰਗਾ ਕੇ ਦਿੱਤਾ ਵੀ। ਤੈਨੂੰ ਲਿਖਦਾ ਕੀਤਾ ਗੇਮ ਖੇਡਣ ਨੂੰ। ਸਰਪ੍ਰਾਈਜ਼।
ਤੂੰ ਬਹਿ ਜਾ ਕੋਲ, ਤੂੰ ਵੀ ਬਹਿ ਜਾ, ਬਹਿ ਜਾ,
ਲੈ,
ਆ ਲੈ ਫੜ, ਮਿੱਠਾ ਤਾਂ ਕਰ ਲਾ ਮੂੰਹ।
ਤੈਨੂੰ ਦੇ ਕੇ ਜਾਊ ਪੁੱਤੇ। ਗੁਰਰਾ ਗੁਰਫਤਿਹ ਰੁੱਸ ਗਿਆ ਸੀਗਾ, ਕਹਿੰਦਾ ਮੇਰੇ ਖਾਤਰ ਤਾਂ ਮੰਗਾਈ ਨਹੀਂ ਚੀਜ਼, ਮੈਂ ਤੈਨੂੰ ਹੀ ਦੇ ਕੇ ਜਾਊਗਾ। ਅਸਾ ਡੱਬੀ ਜੀ ਐਡੀ ਕੁ ਦੇਖਾਂ ਇਹ ਕਿਨੇ ਸੋਚਿਆ ਹੀ ਆ।
ਉਹ ਸੁੱਚਾ ਹੀ ਨਹੀਂ ਹੁੰਦੀ ਉਹਨੇ। ਉਹ ਕਿੱਧਰ ਗਿਆ?
ਇੰਤਜ਼ਾਰ ਐ ਕਰੀ ਜਾਂਦਾ ਸੀ, ਚੀਜ਼ ਨਹੀਂ ਕੀ ਹੈ।
ਉਹ ਐਡੀ ਕੀ ਹੁੰਦੀ ਆ ਹੁਣ ਗੇਮ ਖੇਡਣ ਨੂੰ।
ਖੜਿਆ ਆ ਖੋਲੀ,
ਹਾਂ, ਇਹ ਵੀ ਖੋਲਣਾ ਹੁੰਦਾ।
ਇਹ ਟਿਚਕਣੀਆਂ ਆਈਆਂ ਨੇ ਜਿਵੇਂ ਕੱਪੜਿਆਂ ਵਾਲੇ ਤੇ ਲਾਉਣ ਵਾਲੀ ਹੁੰਦੇ ਨੇ। ਆ ਸੇ ਬਟਨ ਨੇ ਆਏ ਆ, ਫੋਨ ਤੇ ਲੱਗ ਕੇ ਦੱਬਿਆ ਕਰਨਗੇ। ਚੱਲ ਫੋਨ ਤੇ ਲਾ ਕੇ ਦਿਖਾ ਮੈਨੂੰ, ਨਾਲੇ ਆਪਦੇ ਚੜਾ ਚੜੂ ਕੇ ਕਿਵੇਂ ਸੈਟਿੰਗ ਆਊ।
ਸੈਟਿੰਗ ਕਰਨੀ ਪਊ ਗੇਮ 'ਚ ਪਹਿਲਾਂ, ਫਿਰ ਚਲੋ। ਦੇਖੋ।
ਅੱਛਾ, ਇਦਾਂ ਲੱਗਦਾ ਹੈ ਫੋਨ ਤੇ। ਇਹਨਾਂ ਤੋਂ ਹੀ ਕੰਮ ਕਰੂ ਸਾਰਾ ਜਦੋਂ ਗੇਮ ਗੇਮ ਖੇਡਦੇ ਆਪਾਂ।
ਗੇਮ ਗੇਮ ਖੇਡਾਂਗੇ। ਆ ਕੱਲ ਪਿਆ ਨਾਟ ਫਿਲਮ ਪ੍ਰਮੋਸ਼ਨ ਜਾਓ, ਫਿਲਮ ਦੇਖ ਰਿਹਾ ਸੀ।
ਦੋਨੇ ਲਾ ਨਾ।
ਖੜ ਜੋ,
ਇਹ ਤਾਂ ਗੂਠੇ ਜੇ ਨੇ ਚੜਾਉਣ ਵਾਲੇ।
ਗੁੱਠੇ
ਇਹ ਤਾਂ ਗੇਮ ਖੇਡਣ ਵਾਲੇ ਆ।
ਗੇਮ ਖੇਡਣ ਵਾਲੇ।
ਮੇਰੇ ਕੋਲ ਉਦੋਂ ਦੋ ਤਿੰਨ ਚਾਰ ਪਏ ਸੀਗੇ, ਮੈਂ ਲਿਆਂਦੇ ਸੀ ਉਦੋਂ ਦੁਕਾਨ ਤੇ।
ਉਹ ਦ- ਉਹ ਦੜਗੇ ਸੀਗੇ ਇੱਥੋਂ ਦੀ, ਮੈਂ ਖੇਡਦਾ ਹੁੰਦਾ ਸੀ, ਐਂ ਦੜਗੇ
ਇਹਨੇ ਪਤਾ ਨਹੀਂ ਕਿੱਧਰ ਛੱਡ ਤੇ।
ਜਾਲੀ ਜਿਹੀ ਚ ਖੜ ਗਏ।
ਓਏ ਹਾਂ, ਇਹ ਸਿਸਟਮ ਘੈਂਟ ਆ, ਸਾਇਆ ਸਿਸਟਮ ਇਹ ਆ, ਸੁੱਚਾਂ ਤੋਂ ਜਾਂਦਾ ਇੱਧਰ ਉੱਧਰ।
ਸੱਚਾ ਤਾਂ ਨਹੀਂ ਇਧਰ ਉਧਰ ਜਾਂਦਾ।
ਇਹਨੂੰ ਮਾਰ ਦਾ
ਇੱਕ ਤਾਂ ਗੋਲੀ ਚੱਲਦੀ ਆ।
ਅੱਛਾ, ਗੋਲੀ ਚੱਲਦੀ ਆ ਤੋਂ।
ਮਾਰਤਾ।
ਹੂੰ, ਉਹ ਦੂਜੇ ਤੋਂ ਸਕੋਪ ਬੰਦ ਹੁੰਦਾ।
ਪਾਪਾ, ਮੈਂ ਤਾਂ ਸਿੱਖਿਆ ਹੋਇਆ ਹੈ। ਪਾਪਾ, ਜੇ ਤੈਨੂੰ ਮਾਰੇ ਨਾ ਕੋਈ, ਫਰਿੱਜ ਲਾ ਦੇ ਪੂਰਾ।
ਲੈ ਮੈਂ ਖੇਡ ਕੇ ਦਿਖਾਵਾਂ।
ਉਹ ਮਾਰੀ ਗੋਲੀ ਗੱਡੀ ਦੇ।
ਗੱਡੀ ਤੇ ਨਹੀਂ ਮਾਰਨੀ।
ਮੈਂ ਤਾਂ ਘੱਟ ਹੀ ਖੇਡੀ ਗੇਮ, ਮੈਨੂੰ ਤਾਂ ਤਾਂ ਹੀ ਖੇਡਣੀ ਨਹੀਂ ਆਉਂਦੀ। ਤੂੰ ਤਾਂ ਖੇਡਦਾ ਰਹਿਣਾ।